ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡ, ਕੀ ਹਾਲ ਚਾਲ ਆ ਤੁਹਾਡੇ? ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਦੇਖੋ ਸਾਡੇ ਘਰ ਦਾ ਕੀ ਹਾਲ ਹੈ। ਤੇ ਹੁਣ ਆਪਾਂ ਪਾਈਪ ਲਾਉਂਦੇ ਹਾਂ ਹਨਾ, ਵੇਖਦੇ ਹਾਂ ਲਾਈਟ ਆ ਗਈ ਕਿ ਨਹੀਂ ਆ ਗਈ। ਜੇ ਲਾਈਟ ਆਈ ਹੋਈ ਤਾਂ ਆਪਾਂ ਤੁਸੀਂ ਇਹੀ ਮੇਰਾ ਘਰ ਦੇਖੋਗੇ ਥੋੜ੍ਹੀ ਦੇਰ ਬਾਅਦ। ਤੇ ਸਫਾਈ ਘਰ ਦੇ ਵਿੱਚ ਅੱਜ ਮੈਂ ਕੁਛ ਵੀ ਨਹੀਂ ਕੀਤਾ ਫਰੈਂਡ ਹਜੇ, ਕਿਉਂਕਿ ਬਾਰਿਸ਼ ਆ ਜਾਂਦੀ ਆ, ਤੁਹਾਨੂੰ ਪਤਾ ਹੀ ਆ ਹਨਾ, ਤੁਸੀਂ ਆਪ ਸਿਆਣੇ ਹੋ। ਤੇ ਬਹੁਤ ਉਹ ਹੁੰਦੀ ਹੈਗੀ ਤੇ ਗੰਦ ਗੁੰਦ ਜਿਹਾ ਬਾਹਲਾ ਪਾ ਦਿੰਦੇ ਆ ਬਾਰਿਸ਼ ਆ ਕੇ। ਤੇ ਆਹ ਦੇਖੋ, ਹਜੇ ਕੋਈ ਸਫਾਈ ਨਹੀਂ, ਕੋਈ ਝਾੜੂ ਨਹੀਂ, ਕੋਈ ਪੋਚਾ ਨਹੀਂ। ਤੇ ਤੁਸੀਂ ਹੁਣ ਥੋੜ੍ਹੀ ਦੇਰ ਬਾਅਦ ਦੇਖੋਗੇ ਆਹੀ ਘਰ ਆਪਣਾ। ਤੇ ਮੈਂ ਲਾਈਟ ਦੇਖਦੀ ਹਾਂ ਪਹਿਲਾਂ ਤਾਂ, ਜੇ ਤਾਂ ਲਾਈਟ ਹੋਈ ਫਿਰ ਤਾਂ ਆਪਾਂ। ਆਹ ਦੇਖੋ ਫਰੈਂਡ, ਮੇਰੇ ਭਾਂਡੇ ਗਰੀਬਣੀ ਦੇ ਦੇਖੋ, ਆਹ ਸਾਰੇ ਭਾਂਡੇ ਮਾਂਜਣੇ ਆ ਫਰੈਂਡ, ਕੀ ਕਰੀਏ। ਤੇ ਇੱਧਰ ਵੱਡੇ ਵੱਡੇ ਭਾਂਡੇ ਤਾਂ ਰਾਤ ਹੀ ਮਾਂਜਤੇ ਸੀਗੇ, ਦਾਲ ਦੂਲ ਸਬਜ਼ੀ ਵਾਲੇ ਤਾਂ ਰਾਤ ਹੀ ਮਾਂਜ ਦਿੰਦੇ ਅਸੀਂ। ਜਿਹੜੀ ਅਸੀਂ ਰਾਤ ਨੂੰ ਰੋਟੀ ਵਗੈਰਾ ਖਾਂਦੇ ਹਾਂ, ਉਹ ਵੀ ਆਪਾਂ ਰਾਤ ਨੂੰ। ਹਜੇ ਕੁਛ ਨਹੀਂ, ਸਾਰਾ ਕੁਛ ਉਵੇਂ ਹੀ ਪਿਆ ਜਿਵੇਂ ਕਿ ਸਵੇਰੇ ਹੁੰਦਾ ਹਨਾ, ਤੁਹਾਨੂੰ ਵੀ ਪਤਾ ਹੀ ਆ। ਤੇ ਹੁਣ ਮੈਨੂੰ ਲੱਗਦਾ ਟਾਈਮ ਬਹੁਤ ਹੋ ਗਿਆ ਹੋਣਾ, 10:30, 9 ਦਾ ਟਾਈਮ, 10:30, 11 ਦਾ ਟਾਈਮ ਹੋਊਗਾ। ਤੇ ਆਹ ਫਰਿੱਜ ਮੇਰੀ ਨੀਚੇ ਟੁੱਟੀ ਹੋਈ ਆ, ਫਰਿੱਜ ਫਰੈਂਡ ਜਮਾਂ ਟੁੱਟੀ ਪਈ ਆ। ਤੇ ਕੋਈ ਨਾ, ਪਰਮਾਤਮਾ ਕਦੇ ਕਿਰਪਾ ਕਰੂਗਾ ਤੇ ਮੈਂ ਫਰਿੱਜ ਨਵੀਂ ਲੈ ਕੇ ਆਉਣੀ ਆ। ਇਸ ਫਰਿੱਜ ਨੂੰ ਸਾਡੇ ਕੋਲੇ 15 ਸਾਲ ਹੋ ਗਏ ਤੇ ਇੱਕ ਵਾਰੀ ਬਸ ਇਹਦਾ ਗੈਸ ਭਰਾਇਆ, ਉਦੋਂ ਬਾਅਦ ਆਹ ਟੁੱਟੀ ਪਈ ਆ ਜਮਾਂ ਥੱਲੋਂ ਫਰੈਂਡ। ਤੇ ਆਪਾਂ ਪਰਮਾਤਮਾ ਨੇ ਚਾਹਿਆ ਤਾਂ ਆਪਾਂ ਫਰਿੱਜ ਨਵੀਂ ਲੈ ਕੇ ਆਵਾਂਗੇ। ਤੇ ਤੁਸੀਂ ਸਾਰੇ ਜਾਣੇ ਮੈਨੂੰ ਸਪੋਰਟ ਕਰਿਓ ਪਲੀਜ਼, ਤੇ ਮੇਰਾ ਬਲੌਗ ਦੇਖਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਹਰ ਨੂੰ ਮੈਂ ਤਾਂ ਨਹੀਂ ਛੇਤੀ ਗਈ ਸੀਗੀ, ਪਹਿਲਾਂ ਨਾ ਸਾਡੇ ਕੁਲਫੀ ਵੇਚਣ ਵਾਲਾ ਭਾਈ ਆ, ਉਹ ਆਵਾਜ਼ ਬਹੁਤ ਬਹੁਤ ਜ਼ਿਆਦਾ ਚੱਕਦਾ ਹੈਗਾ। ਤੇ ਆਹ ਦੇਖੋ, ਮੀਂਹ ਪਾਉਂਦਾ ਨਹੀਂ, ਕਰਦਾ ਨਹੀਂ ਰੱਬ, ਤੇ ਊਈਂ ਬਸ ਰਾਤ ਨੂੰ ਭਜਾ ਦਿੰਦਾ ਗਾ। ਸਾਡਾ ਸਾਰਾ ਖਲਿਆਰਾ ਉਵੇਂ ਪਿਆ। ਤੇ ਹੁਣ ਮੈਂ ਦੇਖਦੀ ਹਾਂ ਲਾਈਟ, ਜੇ ਲਾਈਟ ਹੈਗੀ ਆ ਤੇ ਪੌੜੀਆਂ ਵੀ ਧੋਵਾਂਗੇ ਆਪਾਂ। ਤੇ ਇੱਕ ਮਿੰਟ, ਆਪਾਂ ਲਾਈਟ ਦੇਖ ਲਈਏ ਹੈਗੀ ਕਿ ਨਹੀਂ। ਕੋਈ ਫਾਇਦਾ ਨਹੀਂ, ਲਾਈਟ ਹੀ ਹੈ ਨਹੀਂ, ਲਾਈਟ ਹੈ ਨਹੀਂ ਫਰੈਂਡ, ਹੈ ਨਾ, ਕੋਈ ਫਾਇਦਾ ਨਹੀਂ ਹਜੇ। ਤੇ ਥੋੜ੍ਹੀ ਦੇਰ ਹੋਰ ਵੇਟ ਕਰਦੇ ਹਾਂ, ਲਾਈਟ ਆ ਜਾਊਗੀ ਤੇ ਫਿਰ ਆਪਾਂ ਧੋਨੇ ਹਾਂ ਆਪਣਾ ਸਾਰਾ ਘਰ। ਤੇ ਇਹਨਾਂ ਨੂੰ ਵੀ, ਆਹ ਪੇੜ ਪੌਦੇ ਜਿਹੜੇ ਸਾਡੇ ਲਾਏ ਮਨੀ ਪਲਾਂਟ ਵਗੈਰਾ, ਇਹਨਾਂ ਨੂੰ ਵੀ ਆਪਾਂ ਉਹ ਕਰਨਾ ਗਾ, ਪਾਣੀ ਪੂਣੀ ਪਾਵਾਂਗੇ, ਵਿਚਾਰਿਆਂ ਨੂੰ ਧੋਵਾਂਗੇ। ਤੇ ਬਾਕੀ ਸਾਡੀ ਜਿੰਮੀ ਨੇ ਉਹ ਦੇਖੋ ਮਿੱਟੀ ਮਿੱਟੀ ਪੱਟ ਕੇ ਗਮਲੇ 'ਚੋਂ ਮਿੱਟੀ ਕੱਢਤੀ ਕਮਲੀ ਨੇ। ਬਹੁਤ ਕੰਮ ਖਰਾਬ ਕਰਦੀ ਹੈ ਸਾਡੀ ਜਿੰਮੀ, ਸਾਰੀ ਮਿੱਟੀ ਕੱਢਤੀ। ਤੇ ਫਰੈਂਡ, ਤੁਸੀਂ ਪਲੀਜ਼ ਸਪੋਰਟ ਕਰਿਓ ਮੈਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ ਮੇਰਾ ਬਲੌਗ ਨੂੰ। ਤੇ ਮੈਨੂੰ ਤੁਹਾਡੀ ਬਹੁਤ ਲੋੜ ਹੈਗੀ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਲੋੜ ਹੈ ਫਰੈਂਡ। ਤੇ ਹੁਣ ਤੁਸੀਂ ਥੋੜ੍ਹੀ ਜਿਹੀ ਦੇਰ ਬਾਅਦ ਬਸ ਲਾਈਟ ਆ ਜਾਣ ਦੇ, ਲਾਈਟ ਆਉਣ ਦੀ ਦੇਰ ਆ, ਫਿਰ ਤੁਸੀਂ ਆਹੀ ਘਰ ਦੇਖੋਗੇ। ਐਂ ਚਮਕਾ ਦੇਣਾ ਮੈਂ ਭਾਠਾਂ ਦੀ ਮੈਂਸ ਵਾਂਗੂ, ਜਿਵੇਂ ਭਾਠ ਪਹਿਲਾਂ ਵੇਚਣ ਤੋਂ ਪਹਿਲਾਂ ਮੰਡੀ ਤੋਂ ਉਹਨੂੰ ਨਵ੍ਹਾ ਨਵੂ ਕੇ ਤੇਲ ਤੂਲ ਲਾ ਕੇ ਲੈ ਕੇ ਜਾਂਦੇ ਆ ਨਾ ਉਹਦੇ, ਤੇ ਉਵੇਂ ਆਪਾਂ ਚਮਕਾ ਦੇਣਾ ਆਹੀ ਘਰ ਸਾਡਾ। ਦੇਖੋ, ਅੱਜ ਪੋਚੇ ਪੂਚੇ ਕੁਛ ਨਹੀਂ ਲਾਏ ਹੈਗੇ ਗੇ, ਤੇ ਪੋਚੇ ਲਾਵਾਂਗੇ ਆਪਾਂ, ਫਿਰ ਤੁਸੀਂ ਇਹੀ ਘਰ ਮੇਰਾ ਦੇਖੋਗੇ। ਆਹ ਬਾਰ ਮੈਂ ਬੰਦ ਰੱਖਦੀ ਹਾਂ। ਇਹ ਮਕਾਨ ਮੇਰਾ ਮਾਤਾ ਦਾ ਹੈਗਾ, ਮੇਰੀ ਮਾਤਾ ਦਾ ਵਿਚਾਰੀ ਦਾ ਰੂਮ ਹੈ ਇਹ। ਸਪੈਸ਼ਲੀ ਮੈਂ ਆਪਦੀ ਮਾਤਾ ਵਾਸਤੇ ਬਣਾਇਆ ਰੂਮ ਇਹ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਲਾਇਕ, ਕਮੈਂਟ, ਸ਼ੇਅਰ ਕਰ ਦਿਓ। ਤੇ ਪਹਿਲਾਂ ਫਰਿੱਜ ਹੀ ਦੇਖਾਂ ਚ ਵੀ ਉੱਧਰ ਮੈਨੂੰ ਲੱਗਿਆ ਨਹੀਂ ਜਿਵੇਂ ਲਾਈਟ ਹੈ। ਨਹੀਂ ਲਾਈਟ, ਲਾਈਟ ਆਊਗੀ ਤਾਂ ਫੇਰ ਹੀ ਕਿਤੇ ਹੁਣ ਕੰਮ ਹੋਊਗਾ, ਊਂ ਤਾਂ ਕੰਮ ਹੋਣਾ ਨੀਗਾ ਫਰੈਂਡ। ਤੇ ਤੁਸੀਂ ਮੇਰੇ, ਕੀ ਕਹਿੰਦੇ ਆ, ਬਸ ਸਪੋਰਟ ਕਰਿਆ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਮੈਨੂੰ। ਥੋੜ੍ਹੀ ਦੇਰ ਬਾਅਦ ਦੇਖਿਓ, ਦਿਖਾਉਂਗੀ ਮੈਂ ਤੁਹਾਨੂੰ ਇਹੀ ਮੇਰਾ ਘਰ। ਐਂ ਬਣਾ ਦੇਣਾ ਆਪਾਂ ਧੋ ਸਮਾਰ ਕੇ ਵਧੀਆ ਘੈਂਟ ਗੱਲਬਾਤ। ਵਾਲ ਖਿਲਾਰ ਕੇ ਆ ਜਾ ਨੀ ਮੋਰਨੀ ਪੈਲਾਂ ਪਾ ਜਾ। ਦੇਖ, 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 ਦੇਖ। ਆ ਤੇਰੀ ਮੂਵੀ ਬਣਾਤੀ ਮੈਂ, ਆ ਤੇਰੀ ਮੂਵੀ ਪਾਈ ਆ। ਤੂੰ ਭੌਂਕਦਾ ਹੀ ਰਹਿਣਾ ਸਾਰਾ ਦਿਹਾੜੀ। ਦੇਖ। ਇੰਨਾ ਸੋਹਣਾ ਤੇ ਸੁਨੱਖਾ ਤੇਰਾ, ਵੇ ਭਾਗਾਂ ਵਾਲਾ ਤੂੰ ਮੁੰਡਿਆ।